ਆਗਾਮੀ ਵਿਧਾਨ ਸਭਾ ਚੋਣਾਂ ਲਈ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਅੱਜ ਜਰਨੈਲ ਸਿੰਘ ਦੇ ਨਾਮ ਦਾ ਐਲਾਨ ਸੰਭਵ। ਬਾਦਲ ਦੇ ਹਲਕੇ ਲੰਬੀ ਦੇ ਪਿੰਡ ਕੋਲਿਆਂਵਾਲੀ 'ਚ ਹੋਣ ਜਾ ਰਹੀ ਰੈਲੀ 'ਚ ਅਰਵਿੰਦ ਕੇਜਰੀਵਾਲ ਕਰ ਸਕਦੇ ਨੇ ਐਲਾਨ। ਬਾਦਲ ਨੂੰ ਟੱਕਰ ਦੇਣ ਲਈ ਦਿੱਲੀ ਤੋਂ ਵਿਧਾਇਕ ਜਰਨੈਲ ਸਿੰਘ ਦਾ ਨਾਮ ਲਗਭਗ ਤੈਅ।
ਕਰਦੇ ਜੀ, ਮੈਂ ਕੋਈ ਭਾਵੇਂ ਜਰਨੈਲ ਆ ਜੇ, ਭਾਵੇਂ ਕਰਨੈਲ ਆ ਜੇ, ਉਹ ਤਾਂ ਉਹਨਾਂ ਦੀ ਮਰਜ਼ੀ ਹੈ।
ਅਰਦਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਵਾਲੇ ਮਾਮਲੇ ਵਿੱਚ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਤੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਜਵਾਬ ਤਲਬ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਲਿੱਪ ਮੰਗਵਾ ਕੇ ਪੂਰੀ ਜਾਂਚ ਕਰਨ ਤੋਂ ਬਾਅਦ ਰਿਪੋਰਟ ਸੌਂਪਣ ਲਈ ਕਿਹਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਤਾੜਦਿਆਂ ਕਿਹਾ, ਸਿੱਖ ਧਰਮ 'ਚ ਅਜਿਹੀ ਦਖਲ ਅੰਦਾਜ਼ੀ ਨਹੀਂ ਕੀਤੀ ਜਾਵੇਗੀ ਬਰਦਾਸ਼ਤ।
ਸਹਾਇ। ਸ਼੍ਰੀ ਦੁਰਗਾ ਭਗਵਤੀ ਸੁਮਰੀਏ, ਕਰ ਨੌ ਨਿਧਿ ਆਵੇ ਧਾਏ। ਸ੍ਰੀ ਗਣੇਸ਼ ਸੁਰੀਐ ਪ੍ਰਭੂ, ਸਭ ਥਾਂ ਹੋਏ ਸਹਾਇ। ਹਾਥ ਜੋੜ ਬੇਨਤੀ ਕਰੇ, ਸੁਣੋ ਸ਼੍ਰੀ ਮਹਾਰਾਜ, ਹਮ ਦਾਸਨ ਕੇ ਦਾਸ ਹੈਂ, ਤੁਮ ਹੋ ਦਾਸ ਨਿਵਾਜ। ਅਖੰਡ ਦੇ ਜੋਤੀ ਸਰੂਪ ਪਰਮ ਪਿਤਾ ਪਰਮੇਸ਼ਵਰ ਕਾ ਧਿਆਨ ਧਰ ਕੇ ਬੋਲਣਾ ਜੇ ਸ਼੍ਰੀ ਰਾਮ ਸ਼੍ਰੀ ਰਾਮ ਸ਼੍ਰੀ ਰਾਮ।
ਨੋਟਬੰਦੀ ਦਾ ਅੱਜ ਪੰਜਾਹਵਾਂ ਦਿਨ, ਲੋਕਾਂ ਦੀਆਂ ਮੁਸ਼ਕਲਾਂ ਹਾਲੇ ਵੀ ਬਰਕਰਾਰ। ਸਰਕਾਰ ਨੇ ਪੰਜਾਹ ਦਿਨ ਬਾਅਦ ਹਾਲਾਤ ਸੁਧਰ ਜਾਣ ਦਾ ਕੀਤਾ ਸੀ ਦਾਅਵਾ, ਪਰ ਕੈਸ਼ ਦੀ ਕਿੱਲਤ ਨਹੀਂ ਹੋਈ ਹੈ ਹਾਲੇ ਤੱਕ ਦੂਰ। ਪੰਜਾਬ ਵਿਧਾਨ ਸਭਾ ਚੋਣਾਂ ਦੌਰਾਨ ਔਰਤ ਵੋਟ ਬੈਂਕ ਦੇ ਧਰੁਵੀਕਰਨ ਲਈ ਸ਼੍ਰੋਮਣੀ ਅਕਾਲੀ ਦਲ ਦਾ ਅਨੋਖਾ ਪੈਂਤੜਾ। ਬਟਾਲਾ ਤੋਂ ਅਕਾਲੀ ਉਮੀਦਵਾਰ ਲਖਵੀਰ ਸਿੰਘ ਲੋਧੀ ਨੰਗਲ ਨੇ ਔਰਤਾਂ ਨੂੰ ਰੋਟੀ ਬਣਾਉਣ ਵਾਲੀਆਂ ਮਸ਼ੀਨਾਂ ਦੇਣ ਦਾ ਕੀਤਾ ਵਾਅਦਾ, ਵਿਰੋਧੀ ਉਡਾ ਰਹੇ ਨੇ ਮਜ਼ਾਕ।